ਜਾਉਂਦੀ ਖੜੀ ਆ ਇਹਨਾਂ ਨੇ ਤੜਕੇ ਵੀ ਕਿਹਾ ਵੀ ਮਰੀ ਹੋਈ ਹੈ ਜੀ ਮੈਂ ਮਾਰਨ ਕਿ ਸਮਝੋ ਤੁਸੀਂ ਤਾਂ ਇਸ ਤਰ੍ਹਾਂ ਕਿ ਨਾ ਬਿਆਨਦਾ ਇਹ ਬਿਆਨ ਆਈ ਸੀ ਜੀ ਇਹ ਪਹਿਲਾਂ ਇਹਨਾਂ ਦਾ ਜਿਹੜਾ ਪਿਓ ਸੀ ਨਸ਼ੇ ਪੱਤੇ ਕਰਦਾ ਸੀ ਇਹ ਆਪ ਬਲੈਕ ਕਰਦੇ ਸੀ ਜੀ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਇਹਨਾਂ ਨੇ ਮੇਰੀ ਨਾ ਸੁਣੀ ਮੈਂ ਬਾਗੀ ਸੀ ਛੱਡ ਕੇ ਤੇ ਮੁੜ ਕੇ ਮੁੰਡਾ ਬੱਟੀ ਕੁੜੀ ਮੇਰੇ ਨਾਲ ਫੋਨ ਤੇ ਸੰਪਰਕ ਕਰਦੇ ਆ ਜੀ ਮੁੰਡਾ ਜਿੱਦੇ ਦਿੱਲੀ ਗਿਆ ਉਹਦੇ ਵੀ ਫੋਨ ਇਹਨਾਂ ਕਰਕੇ ਗਿਆ ਵੀ ਮਾ ਤਾਂ ਮੈਂ ਜਾਣਾਂ ਮੈਂ ਉਹਨੂੰ ਕਿਹਾ ਸੀ ਪੁੱਤ ਨਾ ਜਾ ਉਹ ਨਹੀਂ ਰੁਕਿਆ ਤੁਹਾਡੇ ਨਾਲ ਰਹਿੰਦਾ ਸੀ ਜੀ ਨਹੀਂ ਨਾਲ ਨਹੀਂ ਸੀ ਪਾਸੇ ਰਹਿੰਦਾ ਸੀ ਕਿੰਨੇ ਟਾਈਮ ਤੋਂ ਤੁਸੀਂ ਅਲੱਗ ਰਹ ਰਹੇ ਹੋਗੇ 12-13 ਸਾਲ ਤੋਂ ਅਲੱਗ ਰਹੇ ਰਹੇ ਹਾਂ ਜੀ ਤੇ ਅੱਜ ਤੁਸੀਂ ਕਿਵੇਂ ਆਏ ਹੋਰੇ ਕੀ ਕਰਨ ਵਾਸਤੇ ਆਏ ਹੋ ਅੱਜ ਸਾਲ ਉਹ ਜਰੋਰੀਆਂ ਸੁਣਿਆ ਫਿਰ ਮੈਂ ਭੱਜੀ ਵੀ ਮਰੀ ਨਹੀਂ ਦਿੱਤੀ ਆਉਂਦੀ ਨਹੀਂ ਪਰਸੋਂ ਦੇ ਪਰਸੋਂ ਦੀ ਗੱਲ ਚੱਰੀ ਅੱਜ ਹੀ ਕਿਉਂ ਨਿਕਲ ਕੇ ਆਏ ਤੁਸੀਂ ਅੱਜ ਆਏ ਨਿਕਲਾ ਜੀ ਪਰਸੋਂ ਜਿਹੜਾ ਰਾਤ ਨੂੰ ਬਿਆਨ ਹੋਇਆ ਸੀ ਪੱਤਰਕਾਰਾਂ ਦਾ ਨਾ ਭੁੱਲ ਜੀ ਉਹਨੂੰ ਮੈਂ ਪਰਸੋਂ ਵਗ੍ਹਾਤੀ ਫੋਨ ਲਾਇਆ ਨਹੀਂ ਉਹਨੇ ਮੇਰਾ ਫੋਨ ਨਹੀਂ ਚੁੱਕਿਆ ਕਿਸਨੇ ਤੁੰ ਨੂੰਰੇ ਲੱਗ ਗਿਆ ਹੋਣਾ ਦਾ ਵੀ ਇਸ ਤਰੀਕੇ ਨਾਲ ਮੁੰਡੇ ਦੀ ਮੌਤ ਹੋ ਗਈ ਹੈ ਫਿਰ ਤੁਸੀਂ ਪਹਿਲਾਂ ਕਿਉਂ ਨਹੀਂ ਪਹੁੰਚੇ ਪਹਿਲੇ ਤੇ ਨਹੀਂ ਲੱਗੇ ਤੁੰ ਨੂੰ ਜੀ ਇਹ ਪ੍ਰੈਸਰ ਸੀ ਪ੍ਰੈਸਰਚ ਸੀ ਮੈਂ ਕੀ ਦਾ ਪ੍ਰੈਸ਼ਰ ਸੀ ਜੀ ਕਾਲਨ ਪੋਸ਼ਣ ਕੀਤਾ ਜੀ ਮੁੰਡੇ ਦਾ ਸੀ ਇਹਦੇ ਵਿੱਚ ਕਾਲਨ ਪੋਸ਼ਣ ਕੀਤਾ ਮੁੰਡੇ ਦਾ ਨਾ ਨਾ ਮੈਂ 8-9 ਸਾਲ ਪਹਿਲਾਂ 9 ਮਹੀਨੇ ਤੋਂ ਮੈਂ ਢਿੱਡ ਚ ਹੀ ਰੱਖਿਆ ਤੇ ਇਹ ਉਸ ਤੋਂ ਬਾਅਦ ਫਿਰ ਸਕੂ ਹਾਂ ਤੇ ਹੋਰ ਉਸ ਦਾ ਪਾਲਣ ਪੋਸਣ ਕੌਣ ਕਰ ਰਿਹਾ ਸੀ ਜਰਨੈਲ ਇਹ ਦੇ ਜਰਾ ਪਾਲਣ ਪੋਸਣ ਕਰਦੇ ਸੀ ਦਾਦਾ ਤੇ ਦਾਦੀ ਸੀ ਉਹ ਮਰ ਗਏ ਸੀ ਮਰ ਚੁੱਕੇ ਸੀ ਇਹ ਵੀ ਚਾਚਾ ਸੀ ਕਹਿੰਦੇ ਉਹਨਾਂ ਦੇ ਪਿਤਾ ਨੇ ਵਿਆਹ ਕਰਾ ਲਿਆ ਨਹੀਂ ਜੀ ਨਹੀਂ ਕਰਾਇਆ ਉਹਨਾਂ ਦਾ ਪਿਤਾ ਹੈ ਨਹੀਂ ਦਿੱਤਾ ਸੀ ਤੁਸੀਂ ਇੰਨੀ ਦੇਰ ਕਿੱਥੇ ਰਹਿੰਦੇ ਰਹੇ ਪਹਿਲਾਂ 4 ਸਾਲ ਸਾਡੇ ਕੋਲ ਰਹੇ ਉਸ ਤੋਂ ਬਾਅਦ ਅਸੀਂ ਇਹ ਅੱਗੇ ਕਰ ਲਿਓ ਲੈ ਉਹਨਾਂ ਨੂੰ ਪੁੱਛਣ ਦਿਓ ਜਰਾ ਹਾਂ ਜੀ ਹਾਂ ਜੀ ਵਿਆਹ ਕਰਾ ਲਿਆ ਜੀ ਹਾਂ ਜੀ ਮੇਰਾ ਵਿਆਹ ਦੂਜਾ ਕਰ ਇਹਨਾਂ ਨੇ ਸਾਡੇ ਨਾਲ ਉਹ ਵੀ ਹੈਗੀ ਤੁਹਾਨੂੰ ਬੱਚੇ ਹਾਂ ਜੀ ਹੈਗੀ ਬਿਲਕੁਲ ਜੀ ਥੋੜੇ ਦੋ ਕੁੜੀਆਂ ਜੀ ਬਲੋ ਦੋ ਕੁੜੀਆਂ ਜਿਹੜੀਆਂ ਨੇ ਇੱਕ ਮੈਰਿਡ ਵੀ ਨੇ ਨਹੀਂ ਜੀ ਮੇਰੀਆਂ ਦੋ ਜੀਆਂ ਇੱਥੇ ਰਹਿ ਰਹੀਆਂ ਨੇ ਕੋਈ ਇੱਕ ਕੁੜੀ ਵੀ ਹੈ ਜੀ ਇੱਕ ਕੁਮਾਰੀ ਹੈ ਸ਼ੁਕਰਾਂ ਕਿੰਨੇ ਚਿਰ ਤੋਂ ਥੋੜੇ ਨਾਲ ਨਹੀਂ ਰਹਿੰਦਾ ਸੀ ਜੀ ਇਹ 12-13 ਸਾਲ ਤੋਂ ਨਹੀਂ ਰਹਿੰਦਾ ਸੀ ਕਿੱਥੇ ਰਹਿੰਦਾ ਸੀ ਇਹ ਆਪਦੇ ਪਿੰਡ ਹੀ ਰਹਿੰਦਾ ਸੀ ਕਿਤੇ ਵਾਗ ਗਿਆ ਕਿਤੇ ਪਿੰਡ ਆ ਗਿਆ ਕਿਤੇ ਪਿੰਡ ਤੁਸੀਂ ਕਿੱਥੇ ਰਹਿੰਦੇ ਸੀ ਨਹੀਂ ਆਈ ਵੀ ਆਈ ਵੀ ਅੱਜ ਸੌਰੀ ਰਹਿੰਦੀ ਸੀ ਪਰ ਨਾਲੇ ਤੁਸੀਂ ਕਿਹਨੇ ਵੀ ਤੁਹਾਡੀ ਮੈਰਿਜ ਹੋ ਗਈ ਨਹੀਂ ਹੋਈ ਵੀ ਹੈ ਜੀ ਅੱਛਾ ਦੁਆਰਾ ਮੈਰਿਜ ਕਿਹਦੇ ਬਾਰੇ ਹਾਂਜੀ ਹਾਂਜੀ ਜੀ ਜੀ ਹੋਰ ਤੁਸੀਂ ਮਾਂ ਹੋਣ ਦੇ ਨਾਤੇ ਕੀ ਚਾਹੁੰਦੇ ਮੈਂ ਮਾਂ ਨਾਂ ਦਾ ਚੌਣੀਆਂ ਜੀ ਵੀ ਜੋ ਮੈਨੂੰ ਮਾਰੀ ਚਾਹੁੰਦਾ ਹੈ ਵੀ ਉਹ ਮੈਂ ਮਰੀ ਨਹੀਂ ਮੈਂ ਸੱਚ ਮੱਚ ਸਾਹਮਣੇ ਖੜੀ ਆਂ ਜੀ ਨਹੀਂ ਤੁਸੀਂ ਆਪਣੀ ਮਰੀ ਦਾ ਤੁਹਾਨੂੰ ਦੁੱਖ ਹੈ ਵੀ ਲੋਕ ਕਹਿ ਰਹੇ ਨੇ ਮੁੰਡੇ ਦੇ ਮੁੰਡੇ ਦੀ ਜਾਨੀ ਹੋਇਆ ਜੀ ਮੁੰਡੇ ਦੀ ਮਿੱਟੀ ਵੀ ਰੀਤ ਕਰਦੇ ਆ ਵਿਚਾਰੇ ਦੀ ਉਹਦਾ ਸ਼ਸਕਾਰ ਹੋ ਜੇ ਕੀ ਫਾਇਦਾ ਹੈ ਮੈਂ ਉਹਨੂੰ ਰੋਲੇ ਦਾ ਨਹੀਂ ਰੋਜ਼ ਕਾਰਵਾਈ ਦੀ ਮੰਗ ਕਰਦੇ ਹੋ ਕਿ ਨਹੀਂ ਨਹੀਂ ਜੀ ਮੈਂ ਹੁਣ ਕਾਰਵਾਈ ਦੀ ਮੰਗ ਨਹੀਂ ਕਰਦੀ ਹੋਰ ਕਾਈ ਵਾਰ ਉਹ ਉਹ ਕਹਿੰਦੇ ਨੇ ਸਾਡੀ ਆ ਮੰਗਾ ਜਦ ਤੱਕ ਪੂਰੀਆਂ ਨਹੀਂ ਹੁੰਦੀਆਂ ਸਾਡਾ ਸੰਸਕਾਰ ਹੋਣ ਦੀ ਇਹਨਾਂ ਕੋਈ ਨਹੀਂ ਜੀ ਮੇਰੇ ਕਿੰਨੋਂ ਕੋਈ ਕਾਰਵਾਈ ਦੀ ਮੰਗ ਉਹਦੇ ਚਾਚੇ ਨੇ ਜੋ ਲਿਖ ਕੇ ਦਿੱਤਾ ਉਹਦੇ ਪਰਿਵਾਰ ਨੇ ਜੋ ਲਿਖ ਕੇ ਦਿੱਤਾ ਫਿਰ ਉਹਦਾ ਪਾਲਨ ਪੋਸ਼ਣ ਹੋਵੇ ਲਾਈਟ ਲਾ ਦਿਓ ਕੋਈ 10 ਵਾਰ ਤੇ ਹੋਈ ਨਹੀਂ ਨਾ ਉਹੀ ਹਾਂ ਜੀ ਉਹੀ ਸੀ ਤੁਸੀਂ ਤੇ ਛੱਡ ਕੇ ਚਲੇ ਗਏ ਉਹਨੂੰ ਨਹੀਂ ਜੀ ਫਿਰ ਮੇਰੇ ਨਾਲ ਫੋਨ ਤੇ ਸੰਪਰਕ ਕਰਦਾ ਸੀ ਇਹ ਮੇਰੇ ਨਾਲ ਫੋਨ ਤੇ ਹੋਇਗਾ ਸੀ ਜੀ ਫੋਨ ਰੋਜ਼ ਲਾਉਂਦਾ ਸੀ ਜਦੋਂ ਇਹਨੂੰ ਘਰੇ ਨਹੀਂ ਬੜਨ ਦੇ ਰਹੇ ਨਾ ਇਹਨੇ ਨਾ ਤੁਸੀਂ ਉਸੇ ਹੋਣਾ ਐਜੇ ਮਾਦਰ ਇੱਥੇ ਆਏ ਹੋ ਜਾਂ ਜਿਹੜੀ ਮੁੰਡੇ ਦੀ ਮਿੱਟੀ ਪਲੀth ਹੋਰੀ ਉਹਦਾ ਵਿਰੋਧ ਕਰਨ ਵਾਸਤੇ ਇੱਥੇ ਆਏ ਹੋ ਨਹੀਂ ਜੀ ਮੈਂ ਤਾਂ ਉਹਦੀ ਮਾਤਾ ਆਹਾਂ ਉਹਨੂੰ ਨਹੀਂ ਤੁਸੀਂ ਕਿਵੇਂ ਕੀ ਸੋਚਦੇ ਹੋ ਤੁਹਾਡਾ ਬੇਟਾ ਇੱਕ ਸ਼ਹੀਦ ਵਾਂਗੂ ਹੋਇਆਗਾ ਗੋਲੀ ਲੱਗੀ ਹੈਗੀ ਉਹਦੇ ਤੇ ਉਸ ਤੋਂ ਬਾਅਦ ਚ ਤੁਸੀਂ ਉਹਨੂੰ ਮਿੱਟੀ ਪਲੀ ਸਮਝਦੇ ਹੋਗੇ ਜੇ ਜਥੇਬੰਦੀਆਂ ਉਹਦੇ ਹੱਕ 'ਚ ਖੜੀਆਂ ਨਹੀਂ ਗੀਆਂ ਕਿੰਨੇ ਹੀ ਨੇਗੇ ਜਿਹੜੇ ਉਹਦੇ ਪਿੱਛੇ ਖੜੇ ਨੇਗੇ ਤੁਸੀਂ ਉਹਨੂੰ ਮਿੱਟੀ ਪਲੀ ਸਮਝ ਰਹੇ ਹੋ ਨਹੀਂ ਮੈਂ ਕਹਿੰਦੀ ਵੀ ਚੱਲ ਵਿਚਾਰਾ ਦਾ ਸੰਸਕਾਰ ਹੋ ਜਾਏ ਟਾਈਮ ਨਾਲ ਨਹੀਂ ਸੰਸਕਾਰ ਪਿੱਛੇ ਤੁਹਾਡੇ ਤੱਕ ਸਰਕਾਰ ਦੇ ਕਦੋਂ ਪਹੁੰਚਦੀ ਸੀ ਯੀ ਮੈਂ ਮੋਬਾਈਲ ਤੇ ਦੇਖਿਆ ਸੀ ਨਹੀਂ ਹੁਣ ਤੁਹਾਨੂੰ ਕਿਸ ਨੇ ਨਹੀਂ ਹੁਣ ਤੁਹਾਨੂੰ ਕਿਸ ਨੇ ਬੁਲਾਇਆ ਓਰੇ ਨਹੀਂ ਜੀ ਕਿਸੇ ਨੇ ਨਹੀਂ ਬੁਲਾਇਆ ਸੀ ਆਪ ਦੀਆਂ ਪਾਇਆਂ ਮੈਂ ਤਾਂ ਕਿਹਦੇ ਨਾਲ ਆਇਆ ਹਾਂ ਤੁਸੀਂ ਅਸੀਂ ਗੱਡੀ ਤੇ ਆਏ ਹਾਂ ਕਿਹਦੇ ਨਾਲ ਆਏ ਕਿਹੜੀ ਜਗ੍ਹਾ ਤੇ ਰਹਿੰਦੇ ਹੋ ਅਸੀਂ ਆਜੀ ਮੁੱਖੇ ਹਾਂ ਨਹੀਂ ਜਿਹੜਾ ਉਹਦੇ ਨਾਲ ਉਹਦੀਆਂ ਇੱਕ ਦੋ ਭੈਣਾਂ ਰਹਸਦੇ ਨੇ ਦੋ ਭੈਣਾਂ ਰਹ ਰਹੇ ਨੇ ਨਾਲ ਠੀਕ ਹੈ ਉਹਦੇ ਪਿਤਾ ਜੀ ਨੇ ਜਿਹੜੇ ਉਹ ਡਰਾਈਵਰ ਨੇ ਡਰਾਈਵਿੰਗ ਕਰਦੇ ਨੇ ਉਹ ਰਹਿੰਦੇ ਨੇ ਮਤਲਬ ਉਹ ਅਲੱਗ ਰਹ ਰਹੇ ਨੇ ਫਿਰ ਤੁਸੀਂ ਅਲੱਗ ਰਹ ਰਹੇ ਹੋ ਭੈਣਾਂ ਨਾਲ ਰਹਿੰਦੇ ਨੇ ਭੈਣਾਂ ਕੋ ਬਿਆਹ ਨਹੀਂ ਹੈ ਜੀ ਉਹਦੇ ਨਾਮ ਲਈ ਨਿਕਲ ਕਰਦਾ ਸੀ ਮੈਂ ਡੋਪੈਂਟ ਭਰਾਏ ਕਿਉਂ ਨਸ਼ੇ ਕਰਦਾ ਸੀ ਅਸੀਂ ਤਾਂ ਕਰਕੇ ਸੀ ਨਹੀਂ ਜੀ ਸਾਡੇ ਕੋਲ ਇੱਧਰ ਦੇਖੀ ਜੀ ਮਾਲ ਤੁਸੀਂ ਇੱਧਰ ਦੇਖੋ ਇੱਧਰ ਦੇਖ ਕੇ ਗੱਲ ਕਰੀ ਜੀ ਤੁਸੀਂ ਸਾਹਮਣੇ ਦੇ ਜਿਹੜੀ ਕੁੜੀਆਂ ਸੀ ਉਹ ਵੀ ਤੁਹਾਡੇ ਨਾਲ ਨਹੀਂ ਰਹਿੰਦੀਆਂ ਸੀ ਨਹੀਂ ਜੀ ਉਹ ਇਹਦੇ ਨਾਲ ਹੀ ਰਹਿੰਦੀ ਸੀ ਹਾਂਜੀ ਹਾਂਜੀ ਉਹਨੇ ਇਕੱਠੇ ਭੈਣ ਭਾਈ ਅਲੱਗ ਰਹਿੰਦੇ ਸੀ ਥੋੜੇ ਤੋਂ ਮਤਲਬ ਤੁਸੀਂ 13 ਸਾਲ ਤੋਂ ਜਿਹੜਾ ਉਹਦਾ ਪਾਲਣ ਪੋਸਣ ਹੋ ਰਿਹਾ ਤੁਸੀਂ ਕਹਿੰਦੇ 13 ਸਾਲ ਤੋਂ ਅਲੱਗ ਹੋ ਗਿਆ ਮੁੰਡਾ ਹਾਂਜੀ ਹਾਂਜੀ ਉਦੋਂ 13 ਸਾਲ ਦੇ ਵਿੱਚ ਤੁਸੀਂ ਕਦੇ ਸੰਪਰਕ ਕੀਤਾ ਉਹਦੇ ਨਾਲ ਹਾਂਜੀ ਨਾਨਕੀ ਆਉਂਦਾ ਸੀ ਮੇਰੇ ਕੋਲੇ 10-10 ਦਿਨ ਲੱਗ ਜਾਂਦਾ ਸੀ ਰਹਿੰਦਾ ਸੀ ਆਹ ਕੁੜੀਆਂ ਵੀ ਆਉਂਦੀਆਂ ਸੀ ਕੁੜੀ ਵੱਡੀ ਆਉਂਦੀ ਜਾਂਦੀ ਅੱਜ ਤੁਹਾਡੇ ਨਾਲ ਕੁੜੀ ਆਈ ਹੈ ਜੀ ਕੋਈ ਨਹੀਂ ਕੁੜੀ ਨਹੀਂ ਆਈ ਵੀਰ ਜੇ ਸਰ ਪਿੰਡ ਵਾਲੇ ਤਾਂ ਕਹਿੰਦੇ ਨੇ ਕਿ ਤੁਹਾਡੇ ਨਾਲ ਸੰਪਰਕ ਨਹੀਂ ਰਿਹਾ ਹੈਗਾ ਜੀ ਜਦੋਂ ਮਰਜ਼ੀ ਫੋਨ ਨਾ ਤੇ ਵੇਖ ਲਓ ਤੁਸੀਂ ਛੋਟੀ ਕੁੜੀ ਤੁਹਾਡੇ ਨਾਲ ਕਿਉਂ ਨਹੀਂ ਆਈ ਵੱਡੀ ਆਉਂਦੀ ਰਹੀ ਹੈ ਛੋਟੀ ਨੇ ਆਪਾਂ ਮੈਂ ਤਾਂ ਆਪਣੀ ਮਾਰਦੇ ਛੋਟੀ ਆਪਣੇ ਨਾਲ ਫੋਨ ਤੇ ਗੱਲ ਵੀ ਛੋਟੀ ਉਹਨਾਂ ਦੇ ਪ੍ਰਾਈਸ ਕਰ ਚਾਹੀਦੀ ਵੱਡੀਆਂ ਕੇ ਸੌਦੀ ਅੱਛਾ ਜਿਹੜੀ ਕੋਦੀ ਭੂਆ ਹੈ ਹਾਂਜੀ ਜਿਹੜੀ ਕਿ ਦੱਸਿਆ ਜਾਂਦਾ ਕਿ ਪੰਜਾਬ ਪੁੜੀ ਦੀ ਹੈ ਉਹਦੇ ਨਾਲ ਤੁਹਾਡਾ ਸੰਪਰਕ ਰਹਿੰਦਾ ਨਹੀਂ ਕੋਈ ਨਹੀਂ ਰਹਿੰਦਾ ਬਸ ਠੀਕ ਹੈ ਹੁਣ ਕੀ ਮੰਗਿਆ ਹੁਣ ਤੁਸੀਂ ਕੀ ਕੀ ਲਾਸਟ ਦਾ ਮੇਰੇ ਘਰ ਨਹੀਂ ਆਇਆ ਲਾਸਟ ਕੀ ਘਰ ਨਹੀਂ ਆਇਆ ਲੋਕ ਬਣਾਇਆ ਹੁੰਦਾ ਬਣਾਇਆ ਸੀ ਬਾਕੀ ਉਹਦੀ ਲਾਸ ਨਾ ਹੋਵੇ ਉਹਨੂੰ ਸੀ ਡੀ ਉਹ ਦਿੱਤਾ ਜਾਵੇ ਉਹਦਾ ਸੁਸ਼ਕਾਰ ਕੀ ਤੁਸੀਂ ਜਥੇਬੰਦੀਆਂ ਵੱਲੋਂ ਜਿਹੜੀ ਮੰਗ ਕੀਤੀ ਹੈ ਜਿਹੜੀ ਉਹਦਾ ਸਮਰਥਨ ਕਰਦੇ ਹੋਗੇ ਨਹੀਂ ਅਸੀਂ ਕੋਈ ਮੰਗ ਨਹੀਂ ਕਰਦੇ ਕਿਸੇ ਜਥੇਬੰਦੀ ਨਾਲ ਨਹੀਂ ਕੀ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਬੇਟੇ ਨੇ ਗਲਤੀ ਕੀਤੀ ਹੈ ਕਿ ਉੱਥੇ ਜਾ ਕੇ ਨਹੀਂ ਜੀ ਕੋਈ ਗਲਤੀ ਨਹੀਂ ਨਹੀਂ ਤੁਹਾਨੂੰ ਲੱਗਦਾ ਹੈ ਕਿ ਜਦੋਂ ਤੁਸੀਂ ਜਥੇਬੰਦੀਆਂ ਦੇ ਨਾਲ ਨਹੀਂ ਵੀ ਜਾਂਦਾ ਹੀ ਨਾ ਹੋਰ ਮਾਵਾ ਦੇ ਪੁੱਤ ਵੀ ਮੁੜਿਆਉਣ ਜਿਹੜੇ ਗਏ ਆ ਮੇਰਾ ਤਾਂ ਵਿਚਾਰਾ ਜਾਨ ਨਾ ਮਾਗਿਆ ਅੱਛਾ ਦੂਜੀ ਸ਼ਾਦੀ ਤੇ ਤੁਹਾਡੇ ਕਿੱਥੇ ਬੱਤੀ ਤੋ ਇਸੋ ਹਾਂ ਲੜਕੀ ਨਾਲ ਉਹ ਹਸਬੰਦ ਨਾਲ ਉਹ ਹਸਬੰਦ ਨਾਲ ਆਏ ਨੇ ਤੁਹਾਡੇ ਨਹੀਂ ਨਹੀਂ ਜੀ ਉਹ ਤਾਂ ਉਹਨਾਂ ਦਾ ਕੀ ਕਹਿਣਾ ਹੈ ਇਸ ਬਾਰੇ ਜਦੋਂ ਤੁਸੀਂ ਉਹਨਾਂ ਨੂੰ ਦੱਸਦੇ ਹੋ ਉਹਨਾਂ ਨੇ ਸਾਡੇ ਨਾਲ ਗੱਲ ਕਰੀ ਨਹੀਂ ਜੀ ਇਹਨਾਂ ਦੇ ਬੱਚਿਆਂ ਨੇ